ਹਲੋ ਜਿਨ੍ਹਾਂ ਨੇ ਅੱਜ ਔਰ ਬੇਨਤੀ ਆ ਮੈਂ ਬੇਨਤੀ ਕਰਾਂਗਾ ਅੱਜ ਦਾ ਇਹ ਧਰਨਾ ਅਸੀਂ ਕੱਲੇ ਮਿਊਂਸਪਲ ਕਾਰਪੋਰੇਸ਼ਨ ਦੀਆਂ ਨਾਕੀਆਂ ਗਲਾਸ ਉਹ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਜਿਹੜੇ ਮੇਰੇ ਭਰਾ ਦੇ ਉੱਤੇ ਨੇ ਸੋਨੀ ਸਾਹਿਬ ਨੂੰ ਪਿਆਰ ਕਰਦੇ ਨੇ ਕਾਂਗਰਸ ਪਾਰਟੀ ਦੇ ਸਾਦੇ ਪੈ ਜੋ ਅਸੀਂ ਡਿਸਪਲਨ ਨਾਲ ਚੁੱਪੋ ਨਾ ਸ਼ੋਕਤਾ ਸਾਹਿਬ ਬਠੋ ਪ੍ਰਧਾਨ ਜੀ ਬਠੋ ਮੇਰੇ ਭਾਜੀ ਮੈਂ ਬੇਨਤੀ ਕਰਾਂਗਾ ਕਾਸਾ ਜੀ ਨੂੰ ਵੀ ਕਿ ਬੈਠਣ ਦੀ ਕਿਰਪਾਤਾ ਕਰੋ ਕਿਉਂਕਿ ਅਸੀਂ ਆਪ ਨੂੰ ਇਹ ਨਹੀਂ ਪਤਾ ਲੱਗਦਾ ਪਿਆ ਬਾਰੋ ਜੀ ਦੀ ਦੁਨੀਆ ਚੱਲ ਰਹੀ ਹੈ ਕਿ ਕਿਸ ਵਜ੍ਹਾ ਨਾਲ ਇਹ ਕਾਦੇ ਕਰਕੇ ਧਰਲਾ ਲੱਗਾ ਮੈਂ ਬੇਨਤੀ ਕਰਦਾ ਜੀ ਭੂਆ ਜੀ ਆਪ ਅੱਜੇ ਬੈਹੋ ਫੇਰੀ ਭਾਜੀ ਆਪ ਬਣਾ ਦੀਏ ਨਾਲ ਸਾਰਿਆਂ ਨਾਲ ਬੈਈਏ ਬੈਠੋ ਦੇਖੋ ਜੀ ਕੇਸ਼ੀ ਸਾਹਿਬ ਬੈਠੋ ਪਲੀਜ਼ ਰਿਕਵੈਸਟ ਕਰਦਾ ਸਾਰਿਆਂ ਨੂੰ ਕੱਲੀ ਕਰ ਦੋ ਜੱਜ ਭਾਜੀ ਬੈਠੋ ਰਾਹ ਦੇ ਮਾੜੇ ਜੀ ਬੈਠੋ ਹਰ ਇੱਕ ਪਿੰਡਾਂ ਕਬੂਚੀ ਸੋਨੀ ਸਾਹਿਬ ਦੀ ਟੀਮ ਦਾ ਵਰਕਰ ਸਾਹਿਬਾਂ ਦਾ ਹਰ ਮਹੀਨੇ ਨਵਾਂ ਕੰਜਾਲੇ ਆ ਰਿਹਾ ਪੰਜਾਬ ਨੂੰ ਇਹਦਾ 17 ਸਾਲਾਂ ਦੀ ਬਾਦ ਦੀ ਜੀਵਨ ਮੁਸ਼ਕਲ ਹੋਇਆ ਹੈ ਉਸਤੇ ਇਹ ਲੋਕ ਸਨਾਰ ਨਾ ਕਾਰ ਦੀ ਸਫਾਈ ਵਿਵਸਥਾ ਦੇ ਖਿਲਾਫ ਹੈ ਕਾਰਪੋਰੇਸ਼ਨ ਜੋ ਧੱਕੇਸ਼ਾਹੀ ਕਰ ਦਿੱਤੀ ਹੈ ਕਮਰਸ਼ੀਅਲ ਏਰੀਆ ਦੇ ਅੱਡਾ ਦਿਨ ਕੂੜਾ ਪਿਆ ਰਹਿਦਾ ਕਿੰਨੀ ਆ ਰਖਾ ਸੀ ਅੱਜ ਇੱਕ ਟਰਾਲੀ 2 ਲੀਟਰ ਤੇ ਇਹ ਹਾਲਾਤ ਦਾ ਕਾਰਨ ਬਣ ਜਾਂਦਾ ਹੈ ਕਹਿਰਾਂ ਕਰ ਦਿੱਤਾ ਹੈ ਆਉਣ ਵਾਲੇ ਟਾਈਮ ਤੇ ਡੇਂਗੂ ਵੀ ਆਣਾ ਬੁਖਾਰ ਵੀ ਆਣਾ ਕੋਈ ਦਵਾਈ ਦਾ ਛਿੜਕਾ ਤੁਹਾਡੇ ਇਲਾਕੇ 'ਚ ਨਹੀਂ ਹੋ ਰਿਹਾ ਕਿਸੇ ਇਲਾਕੇ ਦੀ ਮੱਛਰਸੇ ਆਪਣੀ ਇਸ ਗੁਰੂਦੀ ਨਗਰੀ ਦੀ ਸਫਾਈ ਵਾਸਤਾ ਵਾਸਤੇ ਔਰ ਆਪਣੇ ਘਰਾਂ ਦੇ ਆਪਣੇ ਬਜ਼ੁਰਗਾਂ ਦੇ ਆਪਣੇ ਬੱਚਿਆਂ ਦੇ ਵਾਸਤੇ ਉਹਨਾਂ ਦੀ ਸੇਧਾਂ ਵਾਸਤੇ ਅਸੀਂ ਸਾਰੇ ਇਕੱਠੇ ਹੋਇਆ ਸੋ ਨਾਹਰਾ ਲਾਉਣਾ ਹੈ ਤੇ ਪੰਜਾਬ ਸਰਕਾਰ ਦੇ ਖਿਲਾਫ ਲਾਉਣਾ ਹੈ ਜਾਂ ਕਾਰਪੋਰੇਸ਼ਨ ਦੇ ਖਿਲਾਫ ਲਾਉਣਾ ਹੈ ਜਿਹੜੇ ਅਫਸਰ ਸੋ ਮੈਂ ਸਾਰੇ ਆਪਣੇ ਭਰਾਵਾਂ ਨੂੰ ਲਖਨਜੀ ਬੈਜੋ ਵਿਸ਼ਾਲ ਜੀ ਅਰਬਿੰਦ ਬੈਜੋ ਯਾਦ ਦੀ ਰਿਕੁਐਸਟ ਬੈਜੋ ਯਾ ਬਾਬਾ ਜੀ ਜੰਦਾਬਾਦ ਜੰਦਾਬਾਦ ਮੁਰਦਾਬਾਦ ਸੁੱਤੇ ਹੋਏ ਕਾਰਪੋਰੇਸ਼ਨ ਦੇ ਅਫਸਰ ਜੰਦਾਬਾਦ ਜੰਦਾਬਾਦ ਮੁਰਦਾਬਾਦ ਅਬਰ ਸਰਦਿਸ ਵਾਇਦਾ ਕਰਨ ਵਾਲੇ ਕਰਮਚਾਰੀ ਮੁਰਦਾਬਾਦ ਜੰਦਾਬਾਦ ਮੁਰਦਾਬਾਦ ਆਪ ਸਰਕਾਰ ਸ਼ੇਰ ਮਰਦਾਬਾਦ ਜਿੰਦਾਬਾਦ सारे बड़ी ਬੜੀ ਚਿੰਗਿਰਾਂ ਜਾਗੇ हो सारे ਜਿੱਥੇ ਤੁਸੀਂ ਵੀ भी ਦੀ ਸਰਕਾਰ ਆਈ ਹੈ ਤੁਸੀਂ ਕੌਂਸਲਰ ਨਹੀਂ ਰਹੇ ਤੁਸੀਂ ਸੇਵਾਦਾਰ ਮਰਦਾਬਾਦ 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 ਗੁਰੂ ਦੀ dignity ਸਪਾਈ ਕਰੋ ਸਪਾਈ ਕਰੋ ਗੁਰੂ ਦੀ dignity ਸਪਾਈ ਕਰੋ ਸਪਾਈ ਕਰੋ ਗੁਰੂ ਦੀ dignity ਸਪਾਈ ਕਰੋ ਸਪਾਈ ਕਰੋ hay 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 come

ਇੱਕ ਹੋਰ ਮਸ਼ਹਨ ਦੇ ਖਿਲਾਫ ਧਰਨਾ ਦਿੱਤਾ ਜਾ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੈਂ ਬਾਬਾ ਸਲੀਮ ਸ਼ਾਹ ਵਾਰ ਨੰਬਰ 68 ਤੋਂ ਬੇਟਾ ਮੇਰਾ ਕਾਉਂਸਲਰ ਤਾਹਿਸ਼ਾ ਪੰਜ ਸਾਲ ਕਾਂਗਰਸੀ ਸਰਕਾਰ ਰਹੀ ਹੈ ਉਹਦੇ ਵਿੱਚ ਕਦੀ ਵੀ ਤੁਸੀਂ ਗਲੀਆਂ ਦੇ ਬਾਹਰ ਕੂੜੇ ਦੇ ਢੇਰ ਨਹੀਂ ਲੱਗੇ ਜਦੋਂ ਹੋਗੇ ਔਰ ਗੰਦੇ ਪਾਣੀ ਤੋਂ ਵੀ ਲੋਕਾਂ ਨੂੰ ਅਸੀਂ ਨਿਜਾਤ ਦਵਾਤੀ ਅੱਜ ਜੇ ਲਾਈਟਾਂ ਵਾ ਜੇ ਲਾਈਟਾਂ ਖਰਪੋਚ ਜੇ ਕਦੀ ਖਰਾਬ ਹੁੰਦੀਆਂ ਦੁਬਾਰਾ ਠੀਕ ਨਹੀਂ ਹੁੰਦੀਆਂ ਜੇ ਬਾਹਰ ਕੂੜੇ ਦਾ ਘਰ ਹਰ ਆਦਮੀ ਕੂੜੇ ਤੋਂ ਇੰਨਾ ਕਿ ਪਰੇਸ਼ਾਨ ਹੋ ਗਿਆ ਵਾ ਅੱਜ ਬਾਰਿਸ਼ਾਂ ਨੇ ਦਿਨ ਚਮਾਸੇ ਲੱਗਦੇ ਪਏ ਨੇ ਜਦੋਂ ਬਾਰਿਸ਼ ਮੀਂਹ ਪੈਂਦਾ ਵਾ ਉਦੋਂ ਇਹ ਬਿਮਾਰੀਆਂ ਦਾ ਘਰ ਆ ਔਰ ਲੋਕੀ ਇਸ ਕੂੜੇ ਕਰਕੇ ਲੋਕ ਬਹੁਤ ਜਿਆਦਾ ਲੋਕ ਬਿਮਾਰ ਹੋ ਰਹੇ ਨੇ ਇੱਕ ਤੇ ਸਾਡੇ ਵੈਸੇ ਸਲਮ ਰਾਈ ਦੀਏ ਨੇ ਜਿਹਦੇ ਵਿੱਚ ਲੋਕ ਲਾਜ ਕਰਾਮ ਤੋਂ ਵੀ ਪਰੇਸ਼ਾਨ ਹੋ ਂਡੇ ਨੇ ਗੰਦਾ ਪਾਣੀ ਐਨਾ ਗਿਆ ਉਹਦੇ ਕਰਕੇ ਲੋਕਾਂ ਨੂੰ ਪੀ ਲਿਆ ਹੈਜ਼ਾ ਇਹੋ ਜੀਆਂ ਬਿਮਾਰੀਆਂ ਕੈਂਸਰ ਤੱਕ ਬਿਮਾਰੀਆਂ ਹੋਣ ਡੀਆਂ ਨੇ ਲੋਕਾਂ ਨੂੰ ਇਹ ਸਰਕਾਰ ਸੁੱਤੀ ਪਈ ਆ ਇਹ ਡਰੀ ਸਰਕਾਰ ਕਾਰਪੋਰੇਸ਼ਨ ਦਾ ਇਲੈਕਸ਼ਨ ਨਹੀਂ ਕਰਾ ਰਹੀ ਭੂਲ ਭਗਵਾਨ ਦਾ ਮਾਨ ਇਹ ਕਹਤਾ ਵਾ ਵੀ ਤੁਸੀਂ ਕੋਈ ਪਾਰਟੀ ਦੇ ਨਿਸ਼ਾਨ ਦੇ ਉੱਤੇ ਨਹੀਂ ਲੜਦਾ ਇਹਨੂੰ ਡਰ ਲੱਗ ਰਿਹਾ ਵਾ ਵੀ ਕਾਰਪੋਰੇਸ਼ਨ ਦੇ ਇਲੈਕਸ਼ਨ ਹੀ ਨਹੀਂ ਕਰਾ ਰਿਆ ਸਰਕਾਰ ਕਰਾ ਰਹੀ ਮੈਂ ਰਿਹਾ ਕਹੂੰਗਾ ਵੀ ਇਹਨਾਂ ਨੂੰ ਜਾਂ ਅਕੂ ਹੰਤਮਾਨ ਸਤੀਵਾ ਦੇਣਾ ਚਾਹੀਦਾ ਜੇ ਨਾ ਕੋ ਸਰਕਾਰ ਚੱਲਦੀ ਹੀ ਨਹੀਂ ਪਈ ਇਹਨਾਂ ਦਾ ਅਫਸਰ ਕੋਈ ਕਹਿਣਾ ਨਹੀਂ ਮੰਨਦਾ ਅੱਜ ਕੋਈ ਐਸਾ ਇਲਾਕਾ ਨਹੀਂ ਜਿਹੜਾ ਪਾਣੀ ਤੋਂ ਤਰਾਸ ਤਰਾਸ ਨਾ ਕਰਦਾ ਵਾ ਅਹੀ ਛਭਾਰ ਰੋਡ ਤੇ ਘਟੋ ਘੜਨੀ ਚਾਰ ਵਾਰੀ ਧਰਨਾ ਲਾ ਕੇ ਫਿਰ ਟੂਬਲ ਉਥੇ ਲਵਾਇਆ ਜਿਹੜਾ ਕਿ ਅੱਜ ਵੀ ਟੂਬਲ ਪੂਰਾ ਇਲਾਕੇ ਨੂੰ ਪਾਣੀ ਪੂਰਾ ਦੇ ਨਹੀਂ ਪਾ ਰਿਹਾ ਤੇ ਮੈਂ ਇਹੋ ਬੇਨਤੀ ਕਰਾਂਗਾ ਵੀ ਇਹ ਸਰਕਾਰ ਨੂੰ ਅੱਗੇ ਤੋਂ ਇਹ ਤੁਹਾਡੇ ਬੂਹਾਂ ਤੇ ਆਉਣ ਇਹਨਾਂ ਭੁਜਾਵੋ ਵੋਟਾਂ ਨਾਲ ਇਹਨਾਂ ਨੂੰ ਪਾਓ ਜੈ ਜੀ ਜਿਨੀਓ ਪ੍ਰਕਾਸ਼ ਸੋਨੀ ਜਿਹੜੇ ਸਾਬਕਾ ਡੀਪੀਸੀਐਮ ਰਹੇ ਨੇ ਉਹਨਾਂ ਦੀ ਖਵਾਈ ਦੇ ਵਿੱਚ ਕਾਰਪੈਂਡ ਪੰਜਾਬ ਸਰਕਾਰ ਦੇ ਖਿਲਾਫ ਇਹ ਧਰਨਾ ਦਿੱਤਾ ਜਾ ਰਿਹਾ ਜਦੋਂ ਦੀ ਪੰਜਾਬ ਸਰਕਾਰ ਆਈ ਆ ਇਹਨਾਂ ਨੇ ਲੋਕਾਂ ਦਾ ਝੀਣਾ ਬਹੁਤ ਮੁਸ਼ਕਲ ਕਰਤਾ ਲੋਕ ਤਰਾਈ ਤਰਾਈ ਕਰ ਰਹੇ ਨੇ ਅੱਜ ਨਾ ਤੇ ਬਿਜਲੀ ਸਹੀ ਮਿਲਦੀ ਆ ਨਾ ਪਾਣੀ ਸੀਵਰ ਦਾ ਐਡਾ ਮਾੜਾ ਹਾਲ ਹੈ ਕਿ ਕੋਈ ਇਲਾਕਾ ਵੇਖ ਲੋ ਜਦੋਂ ਮਾੜਾ ਜਿਹਾ ਮੀਂਹ ਪੈਂਦਾ ਸਾਡਾ ਹਲਕਾ ਛਾੜਾ ਡੁੱਬਨ ਦੇ ਗਗਾਰ ਤੇ ਆ ਜਾਂਦਾ ਸੈਂਟਰ ਹਲਕੇ ਦੀਆਂ ਸラム ਬਸਤੀਆਂ ਜਿੰਨੀਆਂ ਵੀ ਆ ਉਥੇ ਸੀਵਰ ਦਾ ਪਾਣੀ ਮਿਕਸਰ ਵੀ ਆ ਰਿਹਾ ਬਾਰ ਬਾਰ ਕਾਰਪੇਨ ਨੂੰ ਕਹਿੰਦੇ ਕਾਰਪੇਨ ਦੇ ਸਿਰ ਤੇ ਕੋਈ ਅਸਰ ਨਹੀਂ ਹੋ ਰਿਹਾ ਅੱਜ ਅਸੀਂ ਤਰਨਾੜਾ ਇਹ ਕਾਰਪੇਨ ਦੀ ਨੀਤੀਆਂ ਤੋਂ ਦੁਖੀ ਹੋ ਕੇ ਦਿੱਤਾ ਸ਼੍ਰੀ ਹਮਪ੍ਰਕਾਸ਼ ਸੋਨੀ ਜੀ ਜਿਹੜੇ ਕਿ ਪੰਜਾਬ ਸਰਕਾਰ ਦੇ ਡੇ ਵੱਡੇ ਉਤੇ ਰਹੇ ਆ ਕਦੀ ਵੀ ਮੁਸ਼ਕਲ ਨਹੀਂ ਹੋਣਾ ਆਉਂ ਦਿੱਤੀ ਪੂਰੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਅੱਜ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਉਹ ਸਰਕਾਰ ਦੀਆਂ ਖੋਟੀਆਂ ਨੀਤਾਂ ਝੂਠੇ ਵਾਦੇ ਤੇ ਲਾਰੇ ਲੱਪੇ ਲਾ ਕੇ ਲੋਕਾਂ ਨੂੰ ਰਜਾਉਣ ਦੀ ਕੋਸ਼ਿਸ਼ ਕਰਦੇ ਆ ਲੋਕ ਜਾਗਰਤ ਹੋ ਚੁੱਕੇ ਆ ਹੁਣ ਲੋਕਾਂ ਦਾ ਜੇ ਕੋਈ ਨੁਕਸਾਨ ਹੋਇਆ ਤੇ ਪੰਜਾਬ ਸਰਕਾਰ ਸਿੱਧੇ ਤੌਰ ਤੇ ਜ਼ਿੰਮੇਵਾਰ ਹੋਏਗੀ ਕਿਉਂਕਿ ਜਿਹੜਾ ਪਾਣੀ ਆ ਸੀਵਰ ਦਾ ਮਿਕਸ ਹੋ ਕੇ ਆ ਰਿਹਾ ਔਰ ਬਹੁਤ ਸਾਰੀਆਂ ਬਿਮਾਰੀਆਂ ਜੜੀਆਂ ਉਹ ਫੈਲੀਆਂ ਨੇ ਉਹ ਨੁਕਸਾਨ ਛੋਟੇ ਛੋਟੇ ਬੱਚਿਆਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਚ ਚਬੇੜ ਲਿਆ ਔਰ ਕਦੀ ਵੀ ਕੋਈ ਜੇ ਕਿ ਸਰੰਬਸਗੇ ਦੇ ਬੱਚਿਆ ਜਾਂ ਬਜ਼ੁਰਗਾਂ ਦੇ ਕੋਈ ਨੁਕਸਾਨ ਹੁੰਦਾ ਤੇ ਪੰਜਾਬ ਸਰਕਾਰ ਦੇ ਖਿਲਾਫ ਬੜਾ ਵੱਡਾ ਸੋਨੀ ਸਾਹ ਦੀ ਗਵਾਹੀ ਚ ਅੰਦੋਲਨ ਚੜ੍ਹਾ ਜਾਏਗਾ ਤਾਂ ਜੋ ਪੰਜਾਬ ਸਰਕਾਰ ਦੀਆਂ ਚੂਲਾ ਹਿਲ ਸਕਣ ਉਹ ਲੋਕਾਂ ਨੂੰ ਸਹੀ ਤਰੀਕੇ ਨਾਲ ਡਵੈਲਪਮੈਂਟ ਕਰਾ ਕੇ ਦੇਣ ਅੱਜ ਡਵੈਲਪਮੈਂਟ ਦਾ ਨਾਂ ਦਾ ਨਿਸ਼ਾਨ ਵੀ ਗਤਮ ਹੋ ਚੁੱਕਿਆ ਕਾਰਪੋਰੇਸ਼ਨ ਦੇ ਜਿਹੜੇ ਮੁਲਾਜ਼ਮ ਨੇ ਅਫਸਰ ਨੇ ਉਹ ਨਾਦਰ ਸ਼ਾਹੀ ਫਰਮਾਨ ਚਲਾ ਰਹੇ ਨੇ ਕੋਈ ਕੰਮ ਨਹੀਂ ਕਰਾ ਰਿਆ ਜੇ ਕੋਈ ਗਰੀਬ ਬੰਦਾ ਜਾ ਕੇ ਚਿੱਠੀ ਦੇ ਕੇ ਆਉਂਦਾ ਪਰ ਉਹ ਕਾਰਪੈਂਦੇ ਸਿਰ ਤੇ ਕੋਈ ਅਸਰ ਨਹੀਂ ਹਾ ਸੋ ਅੱਜ ਦਾ ਧਰਨਾ ਜਿਹੜਾ ਆ ਉਹ ਕਾਰਪੇਸ਼ ਨਹੀਂ ਆ ਕੰਨਾਂ ਦੀ ਜਿਹੜੀ ਮਹਿਲ ਬਜ਼ੀਆ ਉਹਨੂੰ ਖੋਲਣ ਵਾਸਤੇ ਕੀਤਾ ਜਾ ਰਿਹਾ ਵਾਸੀਆਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਾਣ ਲਈ रामदास जी ਦੀ ਮਸਾਈ ਨਗਰੀ ਇੰਟਰ ਕੌਨਸੈਂਸੀ ਸਮੂਥੇ ਕਾਉਂਸਲਰ ਔਰ ਸਾਡੇ ਕਾਂਗਰਸ ਦੇ ਕਾਰਜਕਰਤਾਵਾਂ ਵੱਲੋਂ ਅੱਜ ਲਾਇਆ ਗਿਆ ਕਿਉਂਕਿ ਕਾਰਪੋਰੇਸ਼ਨ ਦੇ ਖਿਲਾਫ ਅੱਜ ਜੋ ਕਾਰਪੋਰੇਸ਼ਨ ਨੇ ਸ਼ਹਿਰ ਦਾ ਹਾਲ ਕੀਤਾ ਹੈ ਸਫਾਈ ਵਿਵਸਥਾ ਪੀਣ ਵਾਲਾ ਪਾਣੀ ਗੰਦਾ ਸੀਵਰੇਜ ਮਿਕਸ ਹੋ ਕੇ ਆ ਰਿਹਾ ਹੈ ਸੀਵਰੇਜ ਬਲੌਕ ਪਏ ਨੇ ਕੂੜੇ ਦੇ ਢੇਰ ਲੱਗੇ ਹੋਏ ਨੇ ਮੱਛਰ ਉਹਨਾਂ ਤੋਂ ਪੈਦਾ ਹੋ ਰਿਹਾ ਸਪਰੇਅ ਫੋਗਿੰਗ ਹੋ ਨਹੀਂ ਰਹੀ ਬਾਰਸ਼ਾਂ ਦੇ ਦਿਨ ਨੇ ਸੋ ਬਹੁਤ ਸਾਰੇ ਮੁੱਦੇ ਜਿਹੜੇ ਕਾਰਪੋਰੇਸ਼ਨ ਦੇ ਕੰਮ ਨੇ ਕੋਈ ਇੱਕ ਵੀ ਕੰਮ ਕਾਰਪੋਰੇਸ਼ਨ ਨਹੀਂ ਕਰ ਰਹੀ ਸੋ ਇਸ ਕਰਕੇ ਅੱਜ ਅਸੀਂ ਧਰਨਾ ਲਾਇਆ ਔਰ ਚੇਤਾਵਨੀ ਵੀ ਦਿੱਤੀ ਹੈ ਕਿ ਜੇ ਹਫਤੇ ਦੇ ਅੰਦਰ-ਅੰਦਰ ਨਾ ਇਹਨਾਂ ਨੇ ਸ਼ਹਿਰ ਦੀ ਸਫਾਈ ਕੀਤੀ ਸ਼ਹਿਰ ਨੂੰ ਸਹੀ ਤਰੀਕੇ ਨਾਲ ਨਹੀਂ ਕੀਤਾ ਪੰਜੋ ਹਲਕਿਆਂ ਦੇ ਅਸੀਂ ਕਾਂਗਰਸ ਵਰਕਰ ਕਾਰਪੋਰੇਸ਼ਨ ਦਫ਼ਤਰ ਦਾ ਘਰਾਵ ਕਰਾਂਗੇ ਤੇ ਕਾਰਪੋਰੇਸ਼ਨ ਦਫ਼ਤਰ ਨੂੰ ਤਾਲਾ ਮਾਰ ਕੇ ਚਾਬੀ ਲਾ ਕੇ ਦੇ ਕਿਤੇ ਬਾਹਰ ਭੇਜਾਂਗੇ ਕਿਉਂਕਿ ਜੇ ਇਹਨਾਂ ਨੇ ਕੰਮ ਹੀ ਨਹੀਂ ਕਰਨਾ ਫਿਰ ਇਹਨਾਂ ਦਾ ਹੱਕ ਵੀ ਨਹੀਂ ਮੰਨਦਾ ਸਰਕਾਰੀਆਂ ਤਨਖਾਵਾ ਲੈਂਦਾ ਇਹਨਾਂ ਨੂੰ ਆਪਾਂ ਬੰਦ ਕਰ ਸੋ ਅੱਜ ਇਹ ਹਾਲ ਹੋ ਗਿਆ ਹਰ ਬੰਦਾ ਤਰਾਤਰ ਮਚ ਗਈ ਝੂਠਿਆਂ ਦੀ ਸਰਕਾਰ ਤੇ ਚਲੋ 2.5 ਸਾਲ 2 ਸਾਲ ਹੋ ਗਏ ਇਹਨਾਂ ਕੋਈ ਕਾਰਪੋਰੇਸ਼ਨ ਇਲੈਕਸ਼ਨ ਨਹੀਂ ਗਿਆ ਸਾਡੀ ਸਰਕਾਰ ਰਹੀ ਹੈ ਕਾਂਗਰਸ ਦੀ ਅਸੀਂ ਵੀ ਕਾਉਂਸਲਰ ਰਹੇ ਹਾਂ ਸਾਰੇ ਸ਼ਹਿਰ ਦੇ ਕਾਉਂਸਲਰ ਸੀ ਗਲੀ ਗਲੀ ਜਾਂਦੇ ਸੀ ਕਿਤੇ 1 ਇੰਚ ਕੂੜਾ ਨਹੀਂ ਨਜ਼ਰ ਆਉਂਦਾ ਜੇ ਕਿਤੇ ਨਜ਼ਰ ਆਉਂਦਾ ਸੀ ਲੋਕੀ ਫੋਨ ਕਰਦੇ ਸੀ ਅੱਧੇ ਘੰਟੇ ਦੇ ਕੂੜਾ ਚੁੱਕਿਆ ਜਾਂਦਾ ਸੀ ਜੇ ਗੰਦਾ ਪਾਣੀ ਆਉਂਦਾ ਸੀ ਸਫਾਈ ਹੁੰਦੀ ਸੀ ਪਾਣੀ ਉਹਨਾਂ ਦਾ ਸਾਫ਼ ਹੁੰਦਾ ਸੀ ਅੱਜ ਤੁਹਾਡੇ ਸਾਹਮਣੇ ਕੀ ਹਾਲ ਬਣ ਗਿਆ ਗੁਰੂ ਦੀ ਨਗਰੀ ਜਿੱਥੇ ਇੰਨਾ ਟੂਰਿਸਟ ਆਉਂਦਾ ਹੈ ਕੀ ਮੈਸੇਜ ਲੈ ਕੇ ਜਾ ਰਹੇ ਮੈਨੂੰ ਸਮਝ ਦੁਬਾਰਾ ਸੋ ਬੜਾ ਗਲਤ ਮੈਸੇਜ ਸਾਡੇ ਇਸ ਗੁਰੂ ਦੀ ਨਗਰੀ ਦਾ ਬਾਹਰ ਵੀ ਜਾ ਰਿਹਾ ਹੈ ਸ਼ਹਿਰ ਦੇ ਲੋਕਾਂ ਦੇ ਜਾ ਰਿਹਾ ਹੈ ਸੋ ਇਹ ਆਮ ਆਦਮੀ ਪਾਰਟੀ ਦੇ ਲੋਕ ਆਕੀ ਚੁਕੇ ਨੇ ਇਹਨਾਂ ਦੇ ਲੋਕੀ ਹੁਣ ਬਹਤ ਜੋੜ ਗਏ ਨਾ ਕਿ ਕਿਉਂਕਿ ਪਰ ਹੁਣ ਟਾਈਮ ਆਉਣ ਵਾਲੇ ਸਮੇਂ 'ਚ ਮੈਂ ਸਮਝਦਾ ਜਦੋਂ ਇਲੈਕਸ਼ਨ ਆ ਗਈ ਚਾਹੇ ਕਾਰਪੋਰੇਸ਼ਨ ਦੀ ਪਹਿਲਾਂ ਆਈ ਆਪ ਵੀ ਪਤਾ ਲੱਗ ਜਣਾ ਜਦੋਂ ਕਿ ਇਹਨਾਂ ਦਾ ਇੱਕ ਵੀ ਮੈਨੂੰ ਲੱਗਦਾ ਕਾਉਂਸਲਰ ਨਹੀਂ ਜਿੱਤਣਾ ਇਹਨਾਂ ਦਾ ਅੱਜ ਮੈਂ ਆ ਕੇ ਕਿਉਂਕਿ ਸੈਂਟਰਲ ਕੰਸੀਲਰ ਤੋਂ ਅੱਜ ਇਹ ਧਰਨਾ ਦਿੱਤਾ ਕਿ ਸ਼ਹਿਰ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਤੁਹਾਨੂੰ ਪਤਾ ਤੁਸੀਂ ਵੀ ਇਸ਼ਾਰੀ ਹੋ ਸ਼ਹਿਰ ਦੀਆਂ ਮੁਸ਼ਕਲਾਂ ਨੇ ਅੱਜ ਜੋ ਸਫਾਈ ਦਾ ਭਰਾ ਆਇਆ ਠੇਰ ਲੱਗੇ ਨੇ ਥਾਂ ਥਾਂ ਤੇ ਹੌਂਦੇ ਇਹਨਾਂ ਨੂੰ ਇੰਨਾ ਨਹੀਂ ਕਿ ਜਨਤਿਹਾੜ ਜਿਹੜੇ ਿਤਿਹਾਰ ਆਉਂਦੇ ਨੇ ਸਾਡੇ ਪਵਿੱਤਰ ਉਦੋਂ ਵੀ ਸਫਾਈ ਕਰ ਲਈਏ ਪਰ ਉਦੋਂ ਵੀ ਕੁਝ ਨਹੀਂ ਹੁੰਦਾ ਸੀਵਰੇਜ ਦਾ ਪਾਣੀ ਲੋਕਾਂ ਦੇ ਘਰਾਂ ਚ ਪੁਰਿਆ ਫਿਰਦਾ ਪੀਣ ਵਾਲਾ ਚੰਗਾ ਪਾਣੀ ਲੋਕਾਂ ਨੂੰ ਨਸীব ਨਹੀਂ ਸੜਕਾਂ ਟੁੱਟੀਆਂ ਨੇ ਸੜਕਾਂ ਟੁੱਟੀਆਂ ਨੇ ਸਟੇਟ ਲਾਈਨ ਬਿਲਕੁਲ ਬੰਦ ਆ ਸੋ ਇਹਦੀਆਂ ਮੁਸ਼ਕਲਾਂ ਕਾਰਪੋਰੇਸ਼ਨ ਦਾ ਫਰਜ਼ ਮੰਨਦਾ ਖਾਤ ਕਰਕੇ ਕਿਉਂਕਿ ਤੀਜੀ ਸਰਕਾਰ ਜਾਂ ਸੰਧਾਨ ਦੇ ਮੁਤਾਬਕ ਜੀ ਲੋਕ ਸ਼ਹਿਰ ਵਾਲੇ ਇਹਨਾਂ ਨੂੰ ਟੈਕਸ ਦਿੰਦੇ ਨੇ ਲੋਕਲ ਸੈਲਫ ਗਵਰਨਮੈਂਟ ਆ ਇੱਕ ਤੀਜਾ ਟੈਕਸ ਲੱਗਦਾ ਹੈ ਜਿਹੜੇ ਸ਼ਹਿਰੀ ਦਿੰਦੇ ਨੇ ਸੋ ਕੰਮ ਸ-ਕੰਮ ਇਹਨਾਂ ਦਾ ਮੈਨੂੰ ਇਹਨਾਂ ਪਤਾ ਨਹੀਂ ਪਰ 500 ਕਰੋੜ ਤੋਂ ਉੱਤੇ ਸਾਲ ਦਾ ਇਹਨਾਂ ਦਾ ਬਚਿਆ ਪਰ 500 ਕਰੋੜ ਦਾ ਜਿਹੜਾ ਬਚਿਆ ਸ਼ਹਿਰ ਵਾਲੇ ਵੱਖਰਾ ਦਿੰਦੇ ਨੇ ਟੈਕਸ ਦੇ ਰੂਪ ਵਿੱਚ ਦਿੰਦੇ ਨੇ ਕਾਰਪੋਰੇਟ ਦੇ ਬਾਅਦ ਫਿਰ ਕਾਰਪੋਰੇਟ ਦਾ ਫਰਜ ਬੰਦਾ ਹਰ ਕਸ਼ਹਰੀ ਨੂੰ ਬਿਹਤਰ ਸਹੂਲਤਾਂ ਦੇਣਾ ਪਰ ਮੁਸ਼ਕਲ ਇਸ ਗੱਲ ਦੀ ਹੈ ਕਿ ਕੋਈ ਵੀ ਸਹੂਲਤ ਜਿਹੜੀ ਹੈ ਲੋਕਾਂ ਨੂੰ ਮਿਲ ਨਹੀਂ ਰਹੀ ਸੋ ਇਸ ਕਰਕੇ ਮਜਬੂਰ ਹੋ ਕੇ ਅੱਜ ਸਾਡੇ ਕਾਉਂਸਲਰਾਂ ਨੇ ਕੰਸਿਸਟੈਂਸੀ ਦੇ ਕਾਉਂਸਲਰਾਂ ਨੇ ਇਹ ਅੱਜ ਇੱਥੇ ਰੋਸ ਮਜਾਰਾ ਕੀਤਾ ਹੈ ਸੋ ਅੱਜ ਨਵੀਂ ਇਹ ਬੇਨਤੀ ਕੀਤੀ ਹੈ ਕਿ ਇਹਦੇ ਸੈਂਟਰਲ ਕੰਸੀਜੈਂਸੀ ਦਾ ਤਾਂ ਪ੍ਰਧਾਨ ਜੀ ਨੇ ਵੀ ਕਿਹਾ ਜੋਗਜੀ ਨੇ ਵੀ ਕਿਹਾ ਕਿ ਜੇ ਇਹ ਠੀਕ ਨਾ ਹੋਏ ਸ਼ਹਿਰ ਦੀ ਸਫਾਈ ਦਾ ਲੋਕਾਂ ਦੀਆਂ ਜਿੰਨੀਆਂ ਮੁਸ਼ਕਲਾਂ ਜਿਉਂ ਨਾਲ ਧਿਆਨ ਨਾ ਦਿੱਤਾ ਫਿਰ ਸਾਰਾ ਸ਼ਹਿਰ ਲੋਕਾਂ ਨੂੰ ਲਾ ਲਾ ਕੇ ਅਸੀਂ ਬੰਦ ਕਰਾਂਗੇ ਕਾਰਪੋਰੇਸ਼ਨ ਇਲੈਕਸ਼ਨ ਤੇ ਵੀ ਸਵਾਲ ਚੁੱਕੇ ਸਰਕਾਰ ਤੇ ਕੀ ਡਰ ਖਾ ਰਹੀ ਆ ਆਵਾਜ਼ੀ ਦੇਖੋ 2.5 ਸਾਲ ਦੇ ਕਰੀਬ ਹੋ ਗਿਆ ਇਹੜਾ ਇਲੈਕਸ਼ਨ ਆ 2 ਸਾਲ ਤੋਂ ਡਿਊ ਆ ਬਿਜ਼ਨਸ 6 ਮੰਥ 6 ਮਹੀਨਿਆਂ ਦੇ ਵਿੱਚ ਵਿੱਚ ਕਾਰਪੋਰੇਸ਼ਨਾਂ ਦਾ ਇਲੈਕਸ਼ਨ ਕਰਾਉਣਾ ਚਾਹੀਦਾ ਸਰਦਾਰ ਦੇ ਬੰਦਾਬ ਜਿਹੜਾ ਸਾਡਾ ਕਾਨੂੰਨ ਆ ਸੋ ਜਿਹੜਾ ਲੋਕਲ ਸੈਲਫ ਗਵਰਨਮੈਂਟ ਦਾ ਜਿਹੜਾ ਐਕਟ ਆ ਉਹਦੇ ਮੁਤਾਬਕ ਬਿਜ਼ਨਸ 6 ਮੰਥ 6 ਮਹੀਨਿਆਂ ਦੇ ਵਿੱਚ ਵਿੱਚ ਇਲੈਕਸ਼ਨ ਕਰਾਉਣਾ ਹੁੰਦਾ ਪਰ ਸਰਕਾਰ ਛੁੱਟੀ ਪਈ ਆ 2 ਸਾਲ ਤੋਂ ਉੱਤੇ ਹੋ ਗਿਆ इलेक्शन नहीं इस करके ही कुछ नहीं, किता ही, कोई नहीं था। आज लोक हो जान, सारे नु पता अशोका सिटी संगरूर रोड अब आपके सपनों के घर की तलाश हुई खत्म क्योंकि अब आ चुकी है अशोका सिटी संगरूर रोड ऑपोजिट पी एस पी सी एल भवानीगढ़ टाउन प्लानिंग अप्रूव्ड नए घर की नई खुशियों को परिवार के साथ दुखना करें नया घर या प्लॉट खरीदने के लिए अभी संपर्क करें नाइन